1000 ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੱਥੇ ਆ ਹਰੀ ਸਿਆਹੀ? ਮੁੱਕੀ, ਮੈਂ ਦੇ ਦੇਣਾ। ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, ਉਹ ਵਾਹ ਤੇਰੇ ਫਰੇਬੀ ਆਦਮੀ ਹੈਂ, ਪੱਲੇ ਨੀ ਧੇਲਾ ਕਰਦੀ ਮੇਲਾ ਮੇਲਾ, ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦਿਉ ਕੱਢ ਗੱਠ ਬੰਨ ਕੇ ਸਿੱਟ ਦੂੰ। ਚੀਫ ਮਿਨਿਸਟਰ ਸਾਹਿਬ।
ਮੁੱਖ ਮੰਤਰੀ Bhagwant Mann ਤੇ ਬੇਬਾਕੀ ਦੇ ਨਾਲ ਵਾਅਦਾ ਖਿਲਾਫੀ ਦਾ ਇਲਜ਼ਾਮ ਲਗਾ ਰਹੇ ਨੇ ਨਵਜੋਤ ਸਿੰਘ ਸਿੱਧੂ। ਜੋ ਮੰਗ ਪੱਤਰ ਰਾਜਪਾਲ ਨੂੰ ਸੌਂਪ ਕੇ ਆਏ ਨੇ, ਉਸ ਦੇ ਵਿੱਚ ਵੀ ਲਿਖਿਆ ਹੈ ਕਿ ਵਾਅਦਿਆਂ ਤੋਂ ਮੁੱਕਰ ਗਈ ਹੈ ਸਰਕਾਰ, ਬ੍ਰੋਕਨ ਪ੍ਰੋਮਿਸਸ, ਯਾਨੀ ਕਿ ਉਹ ਵਾਅਦੇ ਜੋ ਪੂਰੇ ਨਹੀਂ ਹੋਏ। ਇੱਥੋਂ ਤੱਕ ਕਹਿ ਦਿੱਤਾ ਨਵਜੋਤ ਸਿੰਘ ਸਿੱਧੂ ਨੇ ਕਿ ਜੇਕਰ ਮੁੱਖ ਮੰਤਰੀ ਦੇ ਪੈਨ ਦੀ ਸਿਆਹੀ ਮੁੱਕ ਗਈ ਹੈ ਤਾਂ ਉਹ ਦੇ ਦਿੰਦੇ ਨੇ।
ਮਾਇਆ ਜਾਲ ਹੁੰਦਾ ਨਾ ਕਿ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਉਹ ਕਿਸ ਤਰ੍ਹਾਂ ਜਾਲ 'ਚ ਫਸਦਾ। ਇਹ ਤੇ ਉਹ ਉਸ ਹਾਲਾਤ ਦੇ ਵਿੱਚ ਨੇ। ਸਭ ਤੋਂ ਪਹਿਲਾ ਮਾਇਆ ਜਾਲ ਕਿ ਅਸੀਂ ਫਾਈਨੈਂਸ਼ੀਅਲੀ ਸਫੀਸ਼ੀਐਂਟ ਹੋ ਜਾਂਗੇ। ਇਹਨਾਂ ਦਾ ਸੁਪਰੀਮੋ ਕੇਜਰੀਵਾਲ 54,000 ਕਰੋੜ ਰੁਪਏ ਕਹਿੰਦਾ ਮੈਂ ਜੇਲ੍ਹ 'ਚ ਪਾ ਕੇ ਚੱਲਿਆ ਪਹਿਲੇ ਮਹੀਨੇ, 54,000 ਕਰੋੜ ਰੁਪਏ 34 ਬਜਟ ਚੋਂ 20,000 ਸੈਂਟ ਚੋਂ। ਕਿੱਥੇ ਨੇ ਬਈ? ਹੋ ਗੁਰੂ ਦੱਸ, ਮੈਂ ਪੁੱਛਦਾ, ਭੱਜਦੇ ਹੋ, ਜਵਾਬ ਦਿੰਦੇ ਹੋ ਸੰਤਰਿਆਂ ਦਾ, ਇਹੋ ਜਿਹੇ ਸਵਾਲਾਂ ਦਾ ਜਵਾਬ ਦੇਣਾ। ਮੈਂ ਪੁੱਛਦਾ ਤੈਨੂੰ, 1000 ਰੁਪਈਆ ਟੂ ਵੂਮਨ, ਉਹ ਤੁਸੀਂ ਬੇਇੱਜ਼ਤੀ ਕਰਦੇ ਹੋ ਉਹਨਾਂ ਦੀ। ਕਿੰਨੇ ਸਾਲ ਹੋ ਗਏ ਹੋਏ ਹੈ? 36,000 ਟੀਚਰਸ। ਹਰੀ ਸਿਆਹੀ ਕਿੱਥੇ ਆ? ਹਰੀ ਸਿਆਹੀ ਮੁੱਕੀ, ਮੈਂ ਦੇ ਦੇਣਾ ਹੈ। ਕਹਿੰਦੇ ਜੀ ਐਤਕੀ 9000 ਨੂੰ ਅਸੀਂ ਨੌਕਰੀ ਦੇ, 8000 ਰਿਟਾਇਰ ਹੋ ਗਏ। ਹਾਂਜੀ, ਮਨਰੇਗਾ ਦਾ ਡਬਲ ਮੰਗ ਰਹੇ ਹੁਣ ਕਿਸਾਨ ਕਿ ਜੀ 400 ਸਰਦਾ ਨਹੀਂ ਲੇਬਰ ਲੂਬਰ ਨੂੰ, ਤੁਸੀਂ ਸਾਨੂੰ 800 ਦਿਓ। ਠੀਕ ਹੈ, ਇਹਨਾਂ ਤੋਂ ਜਿਹੜਾ ਪਿਛਲਾ ਮਨਰੇਗਾ ਉਹਦੇ 35% ਦਿੱਤਾ ਨਹੀਂ ਗਿਆ। ਓਲਡ ਪੈਨਸ਼ਨ ਸਕੀਮ ਅਨਾਉਂਸ ਕਰਤੀ ਪਿਓ ਵਾਲੀ, ਕੈਬਨਿਟ 'ਚ ਪਾਸ ਕਰਤੀ। ਉਹ ਵਾਹ ਤੇਰੇ, ਉਹ ਵਾਹ ਤੇਰੇ ਫਰੇਬੀ ਆਦਮੀ ਹੈਂ, ਪੱਲੇ ਨੀ ਧੇਲਾ ਕਰਦੀ ਮੇਲਾ ਮੇਲਾ, ਸਾਹਮਣੇ ਆ ਕੇ ਖੜਨਾ ਸਿੱਧੂ ਦੇ ਤੇ ਵੱਟ ਦਿਉ ਕੱਢ ਗੱਠ ਬੰਨ ਕੇ ਸਿੱਟ ਦੂੰ। ਚੀਫ ਮਿਨਿਸਟਰ ਸਾਹਿਬ ਹੈਂ, ਚੁਟਕਲੇ ਸੁਣਾਏਗਾ? ਇਹ ਚੁਟਕਲਿਆਂ ਨਾਲ ਉੱਤਰ ਦੇ ਇਹਦਾ, ਦੇ ਨਾ ਉੱਤਰ।